ਹਿਮਾਚਲ 'ਚ ਨਾ ਕੋਈ ਵੀ ਇਹੋ ਜਿਹਾ ਪਿੰਡ ਨਹੀਂ ਬਚਿਆ ਜਿਹਦੇ ਥੱਲੇ ਸੁਰੰਗ ਨਹੀਂ ਹੈ।
ਹੂੰ
ਬਿਜਲੀ ਦੇ ਵੱਡੇ ਵੱਡੇ ਲੱਗ ਰਹੇ ਆ। ਇੱਕ ਜਗ੍ਹਾ ਤਾਂ ਮੈਂ ਦੇਖਿਆ 27 ਕਿਲੋਮੀਟਰ ਲੰਬੀ ਸੁਰੰਗ ਹੈ ਵਿੱਚ ਹੀ ਪਹਾੜ ਦਾ।
ਹੂੰ
ਕਹਿੰਦੇ ਵੀ ਪਹਾੜ ਜਿਹੜਾ ਇੱਕ ਇੱਥੇ ਹੈ, ਇੱਕ ਜਿਹੜਾ 50 ਕਿਲੋਮੀਟਰ ਦੂਰ ਪਹਾੜ ਹੈ, ਉਹਨਾਂ ਦਾ ਵੀ ਆਪਸ 'ਚ ਕਹਿੰਦੇ ਤਾਲਮੇਲ ਜੁੜਿਆ ਹੋਇਆ। ਕੁਦਰਤ ਨੇ ਉਹ ਐਵੇਂ ਨਹੀਂ ਬਣਾਏ ਹੋਏ ਵਾਧੂ ਪਹਾੜ ਖੜ੍ਹੇ ਕਰੇ ਢਾਹ ਦਿਓ।
ਹੂੰ ਹੂੰ
ਅਤੇ ਉਹ ਜਨਾਨੀ ਕਹਿੰਦੀ ਵੀ ਹਿਮਾਚਲ ਦਾ ਇੱਕ ਦਿਨ ਦੇਖੀ, ਕਹਿੰਦੇ ਇੱਥੋਂ ਸਾਰਾ ਹੜ੍ਹ ਕੇ ਕਹਿੰਦੇ ਥੱਲੇ ਜਾਣਾ।
ਹੂੰ
ਕਹਿੰਦੇ ਜਿਵੇਂ ਕਹਿੰਦੇ ਥੱਲੇ ਹੈ ਹੀ ਨਹੀਂ, ਬੋਦਾ ਸਾਰਾ, ਕੱਲਾ ਖੋਖਲਾ ਕਰਤਾ।
ਹੂੰ, ਬਿਲਕੁਲ। ਮਨਜੀਤ, ਜਦੋਂ 1900 ਦੇ ਵਿੱਚ ਇਹ ਬਣੀ ਆ ਨਾ, ਆਹ ਰੇਲ ਗੱਡੀ ਦੀ ਲੀਹ ਬਣੀ ਆ, ਤੂੰ ਹਿਸਾਬ ਲਾ ਵੀ ਇੰਨਾ ਟਾਈਮ ਪਹਿਲਾਂ ਉਹ ਜਿਹੜੀ ਉਹ ਸਰਕਾਰ ਆ ਅੰਗਰੇਜ਼ਾਂ ਦੀ, ਉਹਨਾਂ ਨੇ ਸੋਚ ਲਿਆ ਹੋਊਗਾ ਵੀ ਕਿਉਂਕਿ ਇੱਥੇ ਗਰਮੀ ਲੱਗਦੀ ਉਹਨਾਂ ਨੇ Shimla ਦਾ ਕਰੇ।
ਆ ਉਹ ਉਦੋਂ ਐ ਸੀ ਨਾ, ਗਰਮੀਆਂ ਦੀ ਰਾਜਧਾਨੀ ਜਿਹੜੀ ਪੰਜਾਬ ਦੀ ਉਹ ਆਪਣਾ Shimla ਸੀ, ਸਰਦੀਆਂ ਦੀ ਲਾਹੌਰ ਸੀ।
ਹੂੰ।
ਗੋਰਿਆਂ ਦੇ ਗਰਮੀ ਬਹੁਤ ਲੜਦੀ ਸੀ, ਇਸ ਕਰਕੇ ਉਹਨਾਂ ਨੇ ਫਿਰ ਉਹ Shimla ਜਿਹੜਾ ਹੈਗਾ ਵਸਾਇਆ ਅਤੇ ਉਹ ਲਾਈਨ ਵਿਛਾਈ ਉਹੀ।
ਮੈਂ ਉਹੀ ਅਸੀਂ ਨਾ ਫਿਰ ਇਹਨਾਂ ਨੇ ਦੇਖ ਕਾਲਕੇ ਤੋਂ ਲੈ ਕੇ ਉੱਥੋਂ ਤੱਕ ਵਿਛਾਈ। ਤੇ ਜਿਹੜੀ ਤੂੰ ਸੁਰੰਗਾਂ ਦੀ ਬਾਈ ਗੱਲ ਕਰਦਾ ਸੀ, ਲਗਭਗ ਪਹਿਲਾਂ 106 ਕਹਿੰਦੇ ਸੀ, 102 ਸੁਰੰਗਾਂ ਬਣਾਈਆਂ ਦੇਖੋ ਥੱਲੇ ਦੀ ਉਹਨਾਂ ਟਾਈਮਾਂ 'ਚ।
ਹੁਣ
ਛੋਟੀਆਂ ਮੋਟੀਆਂ ਸੁਰੰਗਾਂ ਵੀ ਲਾ ਲਓ, ਵੱਡੀਆਂ ਵੀ ਲਾ ਲਓ। ਸਭ ਤੋਂ ਵੱਡੀਆਂ ਸੀ ਦੋ, ਇੱਕ ਤਾਰਾ ਦੇਵੀ ਦੀ ਸੀ, ਇੱਕ ਬੜੌਂਗ ਦੀ।
ਹੂੰ,
ਜਿਹੜੀ ਆਪਾਂ ਅੱਜ ਗੱਲ ਕਰਨੀ ਹੈ ਬੜੌਂਗ ਦੀ, ਜਿਹੜੀ ਮੇਨ ਗੱਲ ਹੈ।
ਬੜੌਗ।
ਹਾਂ, ਬੜੌਂਗ, ਬਰੋਗ ਵੀ ਕਹਿੰਦੇ ਆ ਉਹਨੂੰ।
ਅੰਗਰੇਜ਼ੀ ਉਚਾਰਨ ਹੋਰ ਤਰ੍ਹਾਂ ਦਾ।
ਹਾਂ, ਅੰਗਰੇਜ਼ੀ ਦਾ ਹੋਰ ਹੈ। ਤੇ ਉੱਥੇ ਭਰਾਵਾ ਕੀ ਗੱਲਬਾਤ ਸੀ ਵੀ ਜਿਹੜਾ ਉਹਨਾਂ ਦਾ ਮੇਨ ਬੰਦਾ ਸੀ, ਜਿਹੜੇ ਨੂੰ ਇਹ ਦਿੱਤਾ ਗਿਆ ਸੀ, 1900 ਦੀ ਗੱਲ ਹੈ ਇਹ, ਵੀ ਜਿਹਨੇ ਚਾਗਾ ਚੱਕਿਆ ਸੀ ਵੀ ਇਹ ਬਣਾਉਣਾ ਆਪਾਂ ਹਨਾ, ਲਾਈਨ ਵਿਛਾਉਣੀ ਆ।
ਵੀ ਲਾਈਨ ਵਿਛਾਣੀ।
ਤੇ ਇੱਕ ਸੀਗਾ ਕਰਨਲ ਬਰੋਂਗ। ਕਰਨਲ ਬਰੋਂਗ ਨੂੰ ਕੀ ਕਿਹਾ ਵੀ ਭਾਈ ਇਹ ਜਿਹੜੀ 33 ਨੰਬਰ ਸੁਰੰਗ ਹੈ, ਇਹ ਤੂੰ ਬਣਾਉਣੀ ਹੈ।
ਹੂੰ
ਉਹਨੇ ਹੋਰ ਵੀ ਪਹਿਲਾਂ ਵੀ ਕੰਮ ਕੀਤੇ ਹੋਏ ਸੀ ਹਨਾ। ਜਿਹੜੀ 33 ਨੰਬਰ ਸੁਰੰਗ ਜਿਹੜੀ ਮੈਂ ਤੁਹਾਨੂੰ ਦੱਸੀ ਜਾਂਦਾ, ਇਹ ਲੰਬੀ ਬਹੁਤ ਸੀ ਬਾਕੀਆਂ ਦੇ ਮੁਕਾਬਲੇ। ਤੇ ਉਹਨੂੰ ਜਦੋਂ ਲਾਇਆ ਤੇ ਉਹਨੇ ਕੀ ਕੀਤਾ, ਜਿਵੇਂ ਸੁਰੰਗਾਂ ਬਣਾਉਂਦੇ ਆ, ਇੱਕ ਉੱਧਰਲੇ ਪਾਸਿਓਂ ਲੱਗ ਗਿਆ ਖੜਾ, ਇੱਕ ਉੱਧਰਲੇ ਪਾਸਿਓਂ। ਜਿਹੜੇ ਨਾਲ ਦੇ ਉਹਦੇ ਕੰਮ ਕਰਦੇ ਸੀਗੇ ਮਜ਼ਦੂਰ, ਉਹ ਜਿਵੇਂ ਵਿਸਫੋਟ ਕਰਦੇ ਆ ਹਨਾ, ਜਾਂ ਹੋਰ ਧਮਾਕੇ ਕਰਕੇ ਜਾਂ ਕਿਵੇਂ ਵੀ ਕਰਕੇ ਬੋਰ ਕਰਕੇ ਉਹ ਬਣਾਉਣੀ ਸ਼ੁਰੂ ਕਰਤੀ।
ਹੂੰ
ਜਦੋਂ ਬਣਾਉਣੀ ਸ਼ੁਰੂ ਕਰਤੀ ਤੇ ਉਹ ਆਪਸ 'ਚ ਜੁੜਨੀ ਹੁੰਦੀ ਐ, ਖੱਬਿਓਂ ਸੱਜੇ ਵੀ ਜੁੜੂਗੀ ਤਾਂ ਸੁਰੰਗ ਬਣ ਗਈ।
ਜੁੜ ਹੂੰ
ਉਹ ਸਾਈਡ ਦੀ ਨਿਕਲ ਗਈ। ਜਦੋਂ ਪਾਸਿਆਂ ਦੀ ਨਿਕਲ ਗਈ ਤੇ ਉਹ ਕਹਿੰਦੇ ਵੀ ਹੁਣ ਤੱਕ ਤਾਂ ਮਿਲ ਜਾਣੀ ਚਾਹੀਦੀ ਸੀ।
ਹੂੰ
ਪਰ ਉਹੀ ਗੱਲ, ਪਹਾੜਾਂ ਤੋਂ ਪਤਾ ਕਿਵੇਂ ਲੱਗੇ ਵੀ ਕਿ ਸਾਈਡ ਤੇ ਲੰਘੀ ਹੈ ਜਾਂ ਕੀ ਹੋਇਆ। ਲੰਬੇ ਸਮੇਂ ਬਾਅਦ ਜਦੋਂ ਉਹਨਾਂ ਨੂੰ ਸਮਾਂ ਦਿੱਤਾ ਸੀ, ਉਹ ਸਮੇਂ ਤੋਂ ਗਾਂਹ ਚਲਾ ਗਿਆ ਕੰਮ। ਤੇ ਜਦੋਂ ਉਹ ਦੇਖਣ ਆਏ ਵੀ ਇਹ ਤਾਂ ਕੰਮ ਖਰਾਬ ਹੋ ਗਿਆ, ਮਜ਼ਦੂਰ ਕਹਿੰਦੇ ਵੀ ਇਹ ਤਾਂ ਗਲਤ ਲੰਘ ਗਈ।
ਹੂੰ
ਜਦੋਂ ਗਲਤ ਲੰਘ ਗਈ ਤੇ ਉਹ ਪਹਿਲਾਂ ਹੀ ਸੰਸਦ ਸੀ ਵਿਚਾਰਾ ਵੀ ਯਾਰ ਬੇਇੱਜ਼ਤੀ ਵਾਲੀ ਗੱਲ ਹੈ, ਮੈਂ ਇੱਕ ਆਪਦੇ ਆਪ ਨੂੰ ਖੱਬੀ ਖਾਨ ਉਹ ਇੰਜੀਨੀਅਰ ਕਹਾਉਣਾ ਤੇ ਆਹ ਕੀ ਗੱਲਬਾਤ ਹੋ ਗਈ।
ਹੂੰ
ਤੇ ਉਹ ਅੰਗਰੇਜ਼ ਜਿਹੜੇ ਸੀਗੇ, ਜਿਨ੍ਹਾਂ ਦਾ ਉਹਨਾਂ ਦਾ ਵੱਡਾ ਜਿਹੜਾ ਚੀਫ ਇੰਜੀਨੀਅਰ ਕਹਿੰਦੇ ਸੀ ਜਾਂ ਕੋਈ ਵੀ ਆ, ਉਹਨਾਂ ਨੇ ਭਾਈ ਪੁੱਠਾ ਸਿੱਧਾ ਵੀ ਬੋਲਿਆ ਤੇ ਜਿਹੜੇ ਮਜ਼ਦੂਰ ਸੀ ਉਹਨਾਂ ਸਾਹਮਣੇ ਵੀ ਉਹਦੀ ਬੇਇੱਜ਼ਤੀ ਹੋਈ ਵੀ ਕਾਹਦਾ ਇਹ ਅਫਸਰ ਹੈ, ਇਹ ਤੋਂ ਗੱਲ ਹੀ ਨਹੀਂ ਬਣੀ।
ਹੂੰ
ਤੇ ਉਹਨਾਂ ਨੇ ਕੀ ਕੀਤਾ, ਉਸ ਤੋਂ ਬਾਅਦ ਉਹਨੂੰ 1 ਰੁਪਈਆ ਜੁਰਮਾਨਾ ਲਾਤਾ।
ਅੰਗਰੇਜ਼ ਸਰਕਾਰ ਨੇ ਹਾਂ, ਉਸ ਟਾਈਮ ਦਾ 1 ਰੁਪਈਆ ਜੁਰਮਾਨਾ।
1 ਰੁਪਈਆ ਉਸ ਟਾਈਮ।
ਉਹ ਸਿਰਫ ਇਹ ਨਹੀਂ ਸੀ ਵੀ ਉਹ 1 ਰੁਪਈਆ ਭਰ ਨਹੀਂ ਸਕਦਾ ਸੀ, ਉਹਦੀ ਇੱਕ ਬੇਇੱਜ਼ਤੀ ਸੀ।
ਹੂੰ
ਤੁਸੀਂ ਇਹ ਦੇਖੋ ਵੀ ਉਸ ਸਮੇਂ ਜਿਹੜੀ ਬੇਇੱਜ਼ਤੀ ਸੀ ਉਹ ਇੰਨੀ ਦਿਲ 'ਤੇ ਲਾ ਗਿਆ ਵੀ ਯਾਰ 1 ਰੁਪਈਆ ਜੇਕਰ ਮੈਂ ਜੁਰਮਾਨਾ ਭਰੂੰਗਾ ਤਾਂ ਮੇਰੀ ਇੱਜ਼ਤ ਰਹਿਣੀ ਨਹੀਂ।
ਹੂੰ
ਇੱਕ ਉਹਦੇ ਕੋਲ ਕੁੱਤਾ ਸੀ, ਉਹ ਕੁੱਤਾ ਨਾਲ ਰੱਖਦਾ ਹੁੰਦਾ ਸੀ। ਅਤੇ ਅਗਲੇ ਦਿਨ ਕੀ ਕੀਤਾ ਉਹਨੇ, ਬਹੁਤ ਰੰਜ 'ਚ ਸੀਗਾ, ਦਿਮਾਗ ਉਹਦਾ ਉਵੇਂ ਹੀ ਬੰਦਾ ਸੰਸੇ 'ਚ ਹੁੰਦਾ, ਅਤੇ ਉਹਨੇ ਜਾ ਕੇ ਉੱਥੇ ਜਿੱਥੇ ਉਹ ਸੁਰੰਗ ਪੱਟਦੇ ਸੀ ਉੱਥੇ ਜਾ ਕੇ ਆਪਦੇ ਆਪ ਨੂੰ ਗੋਲੀ ਮਾਰ ਲਈ।
ਹੂੰ
ਬਹੁਤ ਇਹ ਵੀ ਕਹਿੰਦੇ ਵੀ ਕੁੱਤੇ ਨੂੰ ਵੀ ਗੋਲੀ ਮਾਰੀ ਆ, ਪਰ ਉਹ ਉੱਥੇ ਮਰ ਗਿਆ।
ਹੂੰ
ਅਤੇ ਅੱਜ ਵੀ ਉਹਦੀਆਂ ਗੱਲਾਂ ਹੁੰਦੀਆਂ ਉੱਥੇ ਵੀ ਉੱਥੋਂ ਦੇ ਲੋਕ ਦੱਸਦੇ ਆ, ਉਸ ਜਗ੍ਹਾ ਦਾ ਨਾਂ ਹੀ ਫਿਰ ਉਹਦੇ ਨਾਮ 'ਤੇ ਬਣ ਗਿਆ ਹੈ ਨਾ, ਉਹ ਸਟੇਸ਼ਨ ਦਾ ਨਾਂ ਵੀ ਉਹਦੇ ਨਾਂ 'ਤੇ ਬਣ ਗਿਆ। ਉੱਥੇ ਅੱਜ ਵੀ ਗੱਲਾਂ ਹੁੰਦੀਆਂ ਵੀ ਉਹਦਾ ਭੂਤ ਰਹਿੰਦਾ, ਜਿਵੇਂ ਪਿੰਡਾਂ ਦੇ ਵਿੱਚ ਨਹੀਂ ਮਨ ਘੜਤ ਗੱਲਾਂ ਹੁੰਦੀਆਂ, ਪਰ ਉਹ ਕਹਿੰਦੇ ਉਹ ਭੂਤ ਡਰਾਉਂਦਾ ਨਹੀਂ, ਉਹ ਸਾਡੇ ਨਾਲ ਗੱਲਾਂ ਕਰਦਾ, ਉਹ ਸਾਨੂੰ ਦੱਸਦਾ ਚੰਗੇ ਮਾੜੇ ਦੀ ਕੋਈ ਗੱਲ ਹੁੰਦੀ ਆ ਉਹ ਦੱਸਦਾ।
ਹੂੰ ਵਿਸ਼ਵਾਸ।
ਅਸੀਂ ਜੇ ਸੰਸੇ 'ਚ ਹੁੰਦੇ ਹਾਂ ਤਾਂ ਅਸੀਂ ਬੈਠੇ ਹੋਈਏ ਉੱਥੇ ਜਾ ਕੇ ਤਾਂ ਉਹ ਸਾਡੇ ਨਾਲ ਗੱਲਾਂ ਕਰਦਾ।